ਪ੍ਰੋਗਰਾਮ The Sunday Show ਦੇ ਇਸ ਤੀਸਰੇ ਪੜਾਅ ਚਲੰਤ ਮਾਮਲੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਉਹ ਸ਼ਰਾਬ ਘੁਟਾਲੇ ਦੇ ਸਬੰਧ ਵਿੱਚ ਗ੍ਰਿਫਤਾਰੀ ਹੋਈ ਸੀ, ਉਸ ਦੇ ਵਿੱਚ ਬੇਲ ਦਿੱਤੀ ਹੈ ਜੀ। ਹੁਣ ਬੇਲ ਕਹਿ ਲਈਏ ਜਾਂ ਇਹਨੂੰ ਇੱਕੀ ਦਿਨਾਂ ਦੀ ਫਰਲੋ ਵੀ ਕਹੀ ਜਾ ਸਕਦੀ ਹੈ, ਕਿਉਂਕਿ ਉਹ ਬਹੁਤ ਸਾਰੀਆਂ ਸ਼ਰਤਾਂ ਉਹਦੇ ਵਿੱਚ ਲਗਾਈਆਂ ਗਈਆਂ ਔਰ ਵੀ ਤੁਸੀਂ ਇੱਕ ਤਾਂ ਸਰਕਾਰੀ ਜਿਹੜਾ ਕੰਮਕਾਜ ਉਹ 'ਚ ਨਹੀਂ ਕਰ ਸਕੋਗੇ ਸਿਰਫ ਪ੍ਰਚਾਰ ਵਾਸਤੇ। ਇਹਦਾ ਇਹਦੇ ਨਾਲ ਦੋ ਮਸਲੇ ਹੱਲ ਹੋਏ ਜੀ, ਕਿਉਂਕਿ ਇਹ ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਇਹ ਵੀ ਕਹਿੰਦੇ ਰਹੇ ਆ ਵੀ ਮੈਂ ਜੇਲ੍ਹ ਤੋਂ ਸਰਕਾਰ ਚਲਾਵਾਂਗਾ। ਉਹ ਗੱਲ ਵੀ ਜਿਹੜੀ ਜੇਲ੍ਹ ਤੋਂ ਸਰਕਾਰ ਚਲਾਉਣ ਵਾਲੀ ਗੱਲ ਵੀ ਸੁਪਰੀਮ ਕੋਰਟ ਨੇ ਇਸ ਫੈਸਲੇ ਦੇ ਰਾਹੀਂ ਸਪਸ਼ਟ ਕਰਤੀ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਨਹੀਂ ਚੱਲ ਸਕਦੀ ਔਰ ਤੁਸੀਂ ਜਿਸ ਮਕਸਦ ਵਾਸਤੇ ਤੁਸੀਂ ਜ਼ਮਾਨਤ ਦੀ ਮੰਗ ਕੀਤੀ ਸੀ ਜਾਂ ਫਰਲੋ ਦੀ ਮੰਗ ਕੀਤੀ ਸੀ, ਉਹ ਤੁਹਾਨੂੰ ਇੱਕ ਜਿਹੜੇ ਨਿਰਧਾਰਤ ਸਮੇਂ ਤੱਕ ਤੁਹਾਨੂੰ ਦਿੱਤੀ ਜਾਂਦੀ ਹੈ। ਜੀ
ਭੰਮ ਸਾਹਿਬ, ਇਸ ਨੂੰ ਇੰਟਰਿਮ ਬੇਲ ਕਿਹਾ ਗਿਆ ਹੈ, ਦਰਅਸਲ ਆਰਜ਼ੀ ਕਹਿ ਲਈਏ ਜਾਂ ਕੱਚੀ ਜ਼ਮਾਨਤ ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਹਾਂ।
ਜੀ ਜੀ
ਫਰਲੋ ਆਪਾਂ ਉਦੋਂ ਕਹਿ ਸਕਦੇ ਹਾਂ ਜਦ ਬੰਦਾ ਸਜ਼ਾ ਯਾਫਤਾ ਹੋ ਗਿਆ ਹੋਵੇ।
ਜੀ ਜੀ ਜੀ
ਸੋ ਇਹ ਬੇਲ ਭੰਮ ਸਾਹਿਬ ਅਰਵਿੰਦ ਕੇਜਰੀਵਾਲ ਨੂੰ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਤੋਂ ਮਿਲੀ ਹੈ।
ਹੂੰ
ਉਸ ਤੋਂ ਪਹਿਲਾਂ ਮਾਣਯੋਗ ਦਿੱਲੀ ਹਾਈ ਕੋਰਟ ਨੇ ਬੇਲ ਦੀ ਜਿਹੜੀ ਅਰਜ਼ੀ ਹੈ ਉਹ ਰੱਦ ਕਰ ਦਿੱਤੀ ਸੀ, ਤੇ ਉਸ ਤੋਂ ਬਾਅਦ ਫਿਰ ਜਿਹੜੀ ਸੁਪਰੀਮ ਕੋਰਟ ਕੇਜਰੀਵਾਲ ਨੂੰ ਜਾਣਾ ਪਿਆ, ਜਿਸ ਦੇ ਵਿੱਚ ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪੰਕਰ ਦੱਤਾ ਦਾ ਜਿਹੜਾ ਬੈਂਚ ਸੀ ਉਸਨੇ ਫਿਰ ਰਿਲੀਫ ਕੇਜਰੀਵਾਲ ਨੂੰ ਦਿੱਤੀ, ਜਿਸ ਦੇ ਵਿੱਚ ਉਹ ਪਹਿਲਾਂ ਹੀ ਹਿੰਟ ਕਰ ਚੁੱਕੇ ਸੀ ਇਸ ਗੱਲ ਨੂੰ ਕਿ ਉਹ ਰਿਲੀਫ ਦੇਣ ਦੇ ਕੋਰਟ ਮੂਡ ਦੇ ਵਿੱਚ ਹੈ ਜਾਂ ਕੋਰਟ ਉਸ
ਹੂੰ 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 ਜੀ ਜੀ ਬਿਲਕੁਲ। ਜਦੋਂ ਉਹਨਾਂ ਨੇ ਇਸ ਤਰ੍ਹਾਂ ਦੇ ਕਿਹਾ ਸੀਗਾ ਵੀ ਜੇ ਅਸੀਂ ਤੁਹਾਨੂੰ ਜ਼ਮਾਨਤ ਦਈਏ ਤਾਂ ਤੁਸੀਂ ਇਹ ਕੁਝ ਨਹੀਂ ਕਰ ਸਕੋਗੇ, ਉੱਥੋਂ ਸਪਸ਼ਟ ਹੋ ਗਿਆ ਸੀ, ਭਾਵੇਂ ਫੈਸਲਾ ਰਾਖਵਾਂ ਸੀਗਾ।
ਜੀ ਵੀ ਕੋਰਟ ਦਾ ਮਾਈਂਡ, ਬੈਂਟ ਆਫ ਮਾਈਂਡ ਕਿਸ ਪਾਸੇ ਨੂੰ ਹੈ, ਤੇ ਉਹ ਕੁਝ ਉਹਦਾ ਇੰਡੀਕੇਸ਼ਨ ਮਿਲ ਗਿਆ ਸੀ।
ਕਿਸ ਪਾਸੇ ਨੂੰ। ਹੂੰ
ਹੁਣ ਭੰਮ ਸਾਹਿਬ, ਇਹਨਾਂ ਨੂੰ ਇੱਕ ਜੂਨ ਤੱਕ ਦੀ ਜਿਹੜੀ ਆਰਜ਼ੀ ਜ਼ਮਾਨਤ ਹੈ ਉਹ ਕੇਜਰੀਵਾਲ ਨੂੰ ਦਿੱਤੀ ਗਈ ਹੈ, ਜਿਸ ਦਾ ਈਡੀ ਨੇ ਪੁਰਜ਼ੋਰ ਵਿਰੋਧ ਕੀਤਾ।
ਜੀ ਹੂੰ
ਈਡੀ ਦਾ ਇਹ ਕਹਿਣਾ ਸੀ ਕਿ ਕੇਜਰੀਵਾਲ ਇੱਕ ਮੁੱਖ ਮੰਤਰੀ ਨੇ, ਇਸ ਲਈ ਉਹਨਾਂ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੱਤੀ ਜਾ ਸਕਦੀ, ਤੇ ਇਹ ਇੱਕ ਰੋਂਗ ਜਿਹੜਾ ਪ੍ਰੈਸੀਡੈਂਟ ਹੈ, ਇੱਕ ਗਲਤ ਫੈਸਲਾ, ਇਹ ਇੱਕ ਗਲਤ ਐਗਜ਼ਾਮਪਲ ਸੈੱਟ ਕਰੂਗਾ, ਕਿਉਂਕਿ ਫਿਰ ਕੱਲ੍ਹ ਹਰ ਕੋਈ ਜਿਹੜਾ ਹੈ ਉਹ ਚੋਣਾਂ ਦੇ ਮੱਦੇਨਜ਼ਰ ਚੋਣ ਪ੍ਰਚਾਰ ਕਰਨ ਦੇ ਲਈ ਉਹ ਬੇਲ ਮੰਗਿਆ ਕਰੂ।
ਹੂੰ ਹੂੰ
ਉਹਨਾਂ ਨੇ ਇਹ ਕਿਹਾ ਕਿ ਜਿਹੜਾ ਚੋਣ ਪ੍ਰਚਾਰ ਕਰਨਾ ਉਹ ਕਿਸੇ ਲੀਡਰ ਦਾ ਕੋਈ ਮੌਲਿਕ ਅਧਿਕਾਰ ਨਹੀਂ ਹੈਗਾ ਚੋਣ ਪ੍ਰਚਾਰ ਕਰਨਾ।
ਹੂੰ ਜੀ। ਹੁਣ ਇੱਥੇ ਸਮੱਸਿਆ ਹੋ ਗਈ ਜੀ ਜਦੋਂ ਅੰਮ੍ਰਿਤਪਾਲ ਨੇ ਮੰਗ ਲਈ ਵੀ ਮੈਨੂੰ ਵੀ ਦਿਓ ਹੁਣ।
ਉਹਨੇ ਕਾਗਜ਼ ਭਰਨ ਲਈ ਮੰਗ ਲਈ ਭੰਮ ਸਾਹਿਬ ਪੰਜਾਬ ਐਂਡ ਹਰਿਆਣਾ ਕੋਰਟ ਤੋਂ, ਜਿਹੜੀ ਕਿ ਉਹਨੂੰ ਰਿਲੀਫ ਨਹੀਂ ਮਿਲੀ, ਤੇ ਪਰ ਉਹਨੇ ਸੁਪਰੀਮ ਕੋਰਟ ਦਾ ਰੁਖ ਮੇਰਾ ਖਿਆਲ ਖਿਆਲ ਨਹੀਂ ਬਈ ਉਸਨੇ ਕੀਤਾ ਹੋਵੇ।
ਹਾਂਜੀ ਹਾਂਜੀ ਜੀ ਹੂੰ ਕੀਤਾ ਹੋਵੇ। ਹੂੰ
ਇਹ ਪਰ ਇਸ ਦੇ ਵਿੱਚ ਗੱਲ ਇਹ ਹੈ ਭੰਮ ਸਾਹਿਬ, ਇਹਨਾਂ ਦੋਨਾਂ ਕੇਸਾਂ ਦੇ ਵਿੱਚ ਬੜਾ ਵੱਡਾ ਅੰਤਰ ਹੈ ਕਿ ਇੱਕ ਇੱਕ ਸਿਟਿੰਗ ਚੀਫ ਮਿਨਿਸਟਰ ਹੈ ਜਿਸ ਦੇ ਉੱਤੇ ਜਿਹੜੇ ਹੈ ਉਹ ਮਨੀ ਲਾਂਡਰਿੰਗ ਦੇ ਜਿਹੜਾ ਮੈਟਰ ਦਰਜ ਹੈ।
ਜੀ, ਚਾਰਜਸ। ਹੂੰ ਜੀ।
ਦੂਸਰਾ ਵਿਅਕਤੀ ਹੈ ਜਿਹੜਾ ਉਹ ਯੂ ਏ ਪੀ ਏ ਤੇ ਐਨ ਐਸ ਏ ਦੇ ਕੇਸ ਵਿੱਚ ਅੰਦਰ ਬੰਦ ਹੈ ਤੇ ਉਸ ਦੇ ਉੱਤੇ ਜਿਹੜੇ ਇੱਕ ਗੰਭੀਰ ਹਿੰਸਾ ਕਰਨ ਦੇ ਦੋਸ਼ ਨੇ,
ਹੂੰ ਹੂੰ
ਇੱਕ ਥਾਣੇ ਦੇ ਉੱਤੇ ਪਬਲਿਕ ਸਰਵੈਂਟ ਦੇ ਉੱਤੇ ਜਿਹੜਾ ਹੈ ਉਹ ਹੱਲਾ ਬੋਲਣ, ਟ੍ਰੈਸਪਾਸ ਕਰਨ, ਜ਼ਖਮੀ ਕਰਨ ਇੱਕ ਸੀਨੀਅਰ ਪੁਲਿਸ ਆਫੀਸਰਸ ਨੂੰ, ਤੇ ਇੱਕ ਆਪਣੀ ਪ੍ਰਾਈਵੇਟ ਜਿਹੜੀ ਤੁਸੀਂ ਸਮਝਦੇ ਹੋ ਮਲੀਸ਼ੀਆ ਬਣਾਉਣਾ, ਜਿਹੜਾ ਕਿ ਬੜਾ ਇੱਕ ਗੰਭੀਰ ਦੋਸ਼ ਹੈ, ਹਥਿਆਰਾਂ ਦੀ ਟ੍ਰੇਨਿੰਗ ਦੇਣੀ, ਅਜਿਹੇ ਗੰਭੀਰ ਦੋਸ਼ਾਂ ਦੀ ਉਹ ਵਿਅਕਤੀ ਜਿਹੜਾ ਉਹ ਸਾਹਮਣਾ ਕਰ ਰਿਹਾ ਹੈ।
ਹੂੰ ਹੂੰ ਜੀ ਹੂੰ ਜੀ ਹੂੰ
ਸੋ ਇਹਨਾਂ ਦੋਨਾਂ ਮੈਟਰਸ ਨੂੰ ਮੈਂ ਨਹੀਂ ਸਮਝਦਾ ਵੀ ਆਪਾਂ ਇਹਨਾਂ ਨੂੰ ਜੋੜ ਕੇ ਦੇਖ ਸਕਦੇ ਹਾਂ। ਹਾਲਾਂਕਿ ਬਹੁਤ ਸਾਰੇ ਲੋਕ ਇਹ ਤਰਕ ਦੇਣਗੇ ਕਿ ਦੇਖੋ ਜੀ ਇੱਧਰ ਉਹ ਹੋ ਗਿਆ, ਉੱਧਰ ਉਹ ਨਹੀਂ ਹੋਇਆ, ਪਰ ਮੈਂ ਨਹੀਂ ਸਮਝਦਾ ਵੀ ਇਹਨਾਂ ਦੋ ਕੇਸਿਸ ਦੇ ਵਿੱਚ ਕੋਈ ਵੀ ਜਿਹੜਾ ਹੈ ਉਹ ਕੰਪੈਰੀਜ਼ਨ ਕੀਤਾ ਜਾ ਸਕਦਾ ਜਿਹੜੀ ਦੋਸ਼ਾਂ ਦੀ ਜਿਹੜੀ ਗੰਭੀਰਤਾ ਨੂੰ ਦੇਖਦੇ ਹੋਏ।
ਹੂੰ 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 ਜੀ।
ਸੋ ਭੰਮ ਸਾਹਿਬ, ਇਹਦੇ ਵਿੱਚ ਕੇਜਰੀਵਾਲ ਦਾ ਤਰਕ ਇਹ ਸੀ, ਜਿਸ ਨੂੰ ਕੋਰਟ ਨੇ ਇਹ ਮੰਨਿਆ ਵੀ, ਕਿ ਇਹ ਜਿਹੜਾ ਕੇਸ ਹੈ ਉਹ ਦੋ ਹਜ਼ਾਰ ਬਾਈ ਦੇ ਵਿੱਚ ਦਰਜ ਹੋਇਆ ਸੀ ਤੇ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ ਉਹ ਬਿਲਕੁਲ ਐਨ ਇਲੈਕਸ਼ਨ ਦੇ ਮੌਕੇ ਕੀਤੀ ਜਾਂਦੀ ਹੈ।
ਹੂੰ ਹੂੰ
ਸੋ ਇਹ ਜਿਹੜੀ ਕੇਸ ਹੈ ਇਸ ਦੇ ਵਿੱਚ ਜਿਹੜਾ ਹੈ ਸਿਆਸੀ ਜਿਹੜੀ ਰੰਗਤ ਹੈ ਉਹ ਖੁੱਲ੍ਹ ਕੇ ਦਿਖਾਈ ਪੈਂਦੀ ਹੈ।
ਹੂੰ
ਉਹਨਾਂ ਨੂੰ ਜੇਲ੍ਹ ਦੇ ਅੰਦਰ ਸਿਰਫ ਇਸ ਲਈ ਧੱਕਿਆ ਗਿਆ ਹੈ ਤਾਂ ਕਿ ਉਹ ਚੋਣਾਂ ਦੇ ਵਿੱਚ ਪ੍ਰਚਾਰ ਨਾ ਕਰ ਸਕਣ।
ਹੂੰ
ਤੇ ਇਹ ਇੱਕ ਡੈਮੋਕ੍ਰੇਸੀ ਦੇ ਵਾਸਤੇ, ਜਿੱਥੇ ਡੈਮੋਕ੍ਰੇਸੀ ਦੀ ਜਿਹੜੀ ਨੀਂਹ ਹੁੰਦੀ ਹੈ ਉਹ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਹੁੰਦੀ ਹੈ।
ਹੂੰ
ਫ੍ਰੀ ਐਂਡ ਫੇਅਰ ਇਲੈਕਸ਼ਨ ਦੇ ਵਾਸਤੇ ਇਹ ਕੋਈ ਚੰਗੀ ਗੱਲ ਨਹੀਂ ਕਿ ਦੋ ਸਿਟਿੰਗ ਚੀਫ ਮਿਨਿਸਟਰ ਨੂੰ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਉਹ ਜਿਹੜੇ ਹੇਮੰਤ ਸੋਰੇਨ ਹੈ ਝਾਰਖੰਡ ਦੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਵੇ ਇਲੈਕਸ਼ਨ ਤੋਂ ਪਹਿਲਾਂ।
ਹੇਮ ਹੇਮੰਤ ਸੋਰੇਨ। ਹੂੰ ਹੂੰ
ਤੇ ਹੁਣ ਉਹ ਕਹਿੰਦੇ ਆ ਕਿ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਇਹ ਮਾਮਲਾ ਦਰਜ ਆਇਆ ਤੇ ਹੁਣ ਚੌਵੀ ਤੱਕ ਚੀਫ ਮਿਨਿਸਟਰ ਉਹ ਬਣੇ ਹੋਏ ਸੀ ਕੇਜਰੀਵਾਲ,
ਹੂੰ
ਤੇ ਹੁਣ ਉਹ ਵੀਹ ਦਿਨ ਬਾਹਰ ਜਾ ਕੇ ਉਹ ਅਜਿਹਾ ਕੀ ਕਰ ਦੇਣਗੇ ਜਿਸ ਦੇ ਨਾਲ ਜਾਂਚ ਪ੍ਰਭਾਵਿਤ ਹੋਗੀ ਜੋ ਉਹ ਪਹਿਲਾਂ ਨਹੀਂ ਸੀ ਕਰ ਸਕਦੇ।
ਹੂੰ
ਸੋ ਇਸ ਲਈ ਉਹਨਾਂ ਨੂੰ ਇਸ ਇਲੈਕਸ਼ਨਾਂ ਦੇ ਵਿੱਚ ਜੇਲ੍ਹ ਦੇ ਅੰਦਰ ਤਾੜੀ ਰੱਖਣ ਦਾ ਜਿਹੜਾ ਕੋਈ ਵੀ ਤਰਕ ਹੈ ਜਿਹੜਾ ਉਹ ਨਹੀਂ ਬਣਦਾ।
ਹੂੰ
ਸੋ ਇਸ ਲਈ ਸੁਪਰੀਮ ਕੋਰਟ ਨੇ ਭੰਮ ਸਾਹਿਬ ਉਹਨਾਂ ਨੂੰ ਇੱਕ ਜੂਨ ਤੱਕ ਦੀ ਜਿਹੜੀ ਆਰਜ਼ੀ ਜ਼ਮਾਨਤ ਦੇ ਕੇ ਰਿਹਾ ਕਰ ਦਿੱਤਾ ਹੈ।
ਹੂੰ
ਤੇ ਕੇਜਰੀਵਾਲ ਹੁਣ ਜੇਲ੍ਹ ਤੋਂ ਬਾਹਰ ਆ ਕੇ ਕੀ ਕਰ ਰਹੇ ਨੇ ਇਹਦੀ ਵੀ ਅਸੀਂ ਚਰਚਾ ਕਰਾਂਗੇ ਵੀ ਕੇਜਰੀਵਾਲ ਦੇ ਕਿਸ ਬਿਆਨ ਨੇ ਜਿਹੜਾ ਇੱਕ ਨਵੀਂ ਚਰਚਾ ਤੇ ਇੱਕ ਗੰਭੀਰ ਸੰਕਟ ਭਾਜਪਾ ਦੇ ਵਿੱਚ ਪੈਦਾ ਕਰਨ ਦੀ ਜਿਹੜੀ ਕੋਸ਼ਿਸ਼ ਕੇਜਰੀਵਾਲ ਨੇ ਕੀਤੀ ਹੈ।
ਹੂੰ ਬਿਲਕੁਲ ਹੂੰ ਹੂੰ ਗਿੱਲ ਸਾਹਿਬ, ਅਸੀਂ ਗੱਲ ਕਰ ਰਹੇ ਸੀ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਇੰਟਰਮ ਜਿਹੜੀ ਬੇਲ ਮਿਲੀ ਹੈ, ਉਸ ਤੋਂ ਬਾਅਦ ਆ ਕੇ ਉਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਉਹ ਕਿਹੋ ਜਿਹੀਆਂ ਰਹੀਆਂ ਜੀ? ਉਹ ਕੀ ਜਿਹੜੇ ਅਦਾਲਤ ਨੇ ਹਦਾਇਤਾਂ ਕੀਤੀਆਂ ਸੀ ਉਹਦੀ ਵਾਕਈ ਪਾਲਣਾ ਹੋ ਰਹੀ ਹੈ?
ਜੀ ਭੰਮ ਸਾਹਿਬ, ਹਜੇ ਕੋਈ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਦੀ ਤਾਂ ਕੋਈ ਖਬਰ ਨਹੀਂ ਆਈ ਪਰ ਜਿਹੜੇ ਉਹਨਾਂ ਨੇ ਬਿਆਨ ਬਾਹਰ ਆ ਕੇ ਦਿੱਤੇ ਨੇ ਉਹ ਦੇਖੋ, ਅਰਵਿੰਦ ਕੇਜਰੀਵਾਲ ਨੂੰ ਅਸੀਂ ਜੋ ਮਰਜ਼ੀ ਕਹੀਏ
ਜੀ, ਹੂੰ
ਕਿ ਉਹ ਅਸੂਲਾਂ ਤੋਂ ਆਪਣੇ ਭਗੌੜੇ ਹੋ ਚੁੱਕੇ ਨੇ, ਸਵਰਾਜ ਦਾ ਜਿਹੜਾ ਉਹਨਾਂ ਨੇ ਕਿਤਾਬਚਾ ਲਿਖਿਆ ਸੀ ਉਹਨੂੰ ਰੱਦੀ ਦੀ ਟੋਕਰੀ ਵਿੱਚ ਸਿੱਟ ਚੁੱਕੇ ਨੇ, ਤੇ ਪੰਜਾਬ ਦੇ ਵਿੱਚ ਖੁਦ ਇੱਕ ਤਾਨਾਸ਼ਾਹੀ ਪੁਲਿਸ ਸਟੇਟ ਚਲਾ ਰਹੇ ਨੇ, ਜਿਸ ਦੇ ਵਿੱਚ ਉਹਨਾਂ ਦੀ ਆਲੋਚਨਾ ਕਰਨ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਝੂਠੇ ਕੇਸਾਂ ਦੇ ਅੰਦਰ ਸੁੱਟਿਆ ਜਾਂਦਾ।
ਹੂੰ ਹੂੰ ਵਿੱਚ ਸੁੱਟਿਆ ਜਾ ਰਿਹਾ। ਹੂੰ
ਜਿਸ ਚੀਜ਼ ਦਾ ਉਹ ਕੇਂਦਰ 'ਚ ਵਿਰੋਧ ਕਰਦੇ ਨੇ, ਉਹ ਪੰਜਾਬ ਦੇ ਵਿੱਚ ਮਲਟੀਪਲਾਈ ਬਾਈ ਟੂ ਕਰਕੇ ਉਹੀ ਚੀਜ਼ ਆਪਣੇ ਵਿਰੋਧੀਆਂ ਦੇ ਨਾਲ ਉਹ ਕਰਦੇ ਨੇ।
ਕਰਦੇ ਹੂੰ
ਸੋ ਦੋਗਲੀ ਦੋਗਲੀ ਨੀਤੀ ਦਾ ਪਾਲਣ ਜਿਹੜਾ ਉਹ ਕਰਦੇ ਆ।
ਹੂੰ
ਪਰ ਇਸ ਚੀਜ਼ ਤੋਂ ਜਿਹੜਾ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਬੜੇ ਹੀ ਸ਼ਰੂਡ ਵਿਅਕਤੀ ਨੇ, ਬੜੇ ਜਿਹੜੇ ਇੱਕ ਚਤੁਰ ਸਿਆਸਤਦਾਨ ਨੇ।
ਹੂੰ
ਸੋ ਉਹਨਾਂ ਨੇ ਉਸੇ ਚਲਾਕੀ ਦਾ ਜਿਹੜਾ ਮੁਜ਼ਾਹਰਾ ਕਰਦੇ ਦਿੰਦੇ ਹੋਏ ਜਿਹੜਾ ਕੰਮ ਕਿਸੇ ਵੀ ਹੋਰ ਪੋਲੀਟੀਸ਼ੀਅਨ ਤੋਂ, ਕਿਸੇ ਵਿਰੋਧੀ ਲੀਡਰ ਤੋਂ ਨਹੀਂ ਹੋਇਆ,
ਹੂੰ
ਉਹ ਉਹਨਾਂ ਨੇ ਕਰਕੇ ਦਿਖਾਇਆ ਉਹਨਾਂ ਨੇ ਆਉਣ ਸਾਰ ਭੰਮ ਸਾਹਿਬ ਪਹਿਲਾਂ ਤਾਂ ਇੱਕ ਬਿਆਨ ਦਿੱਤਾ ਕਿ ਦੇ ਕੇ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਪੂਰੀ ਟਰਮ ਜਿਹੜੀ ਹੈ ਉਹ ਨਹੀਂ ਕੱਢ ਸਕਣਗੇ, ਕਿਉਂਕਿ ਥੋੜ੍ਹੇ ਹੀ ਸਮੇਂ ਦੇ ਵਿੱਚ ਉਹ ਜਿਹੜੇ ਹੈ ਉਹ ਪਝੱਤਰ ਸਾਲ ਦੇ ਹੋ ਜਾਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਮਾਰਗਦਰਸ਼ਕ ਮੰਡਲ 'ਚ ਜਾਣਾ ਪਊਗਾ।
ਜੀ। ਹੂੰ ਹੂੰ ਹੂੰ
ਜਿਸ ਤਰ੍ਹਾਂ ਲਾਲ ਕ੍ਰਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ, ਵੈਂਕਈਆ ਨਾਇਡੂ, ਸਾਰਿਆਂ ਨੂੰ ਮਾਰਗਦਰਸ਼ਕ ਮੰਡਲ ਦੇ ਵਿੱਚ ਪਾ ਕੇ ਬਾਹਰ ਕਰ ਦਿੱਤਾ ਗਿਆ ਐਕਟਿਵ ਸਿਆਸਤ ਤੋਂ।
ਹੂੰ
ਸੋ ਉਹਨਾਂ ਨੇ ਕਿਹਾ ਕਿ ਹੁਣ ਵਾਰੀ ਮੋਦੀ ਜੀ ਦੀ ਹੈ ਮਾਰਗਦਰਸ਼ਕ ਮੰਡਲ ਦੇ ਜਾਣ ਦੇ ਵਿੱਚ।
ਹੂੰ ਹੂੰ
ਸੋ ਭਾਜਪਾ ਇਹ ਦੱਸੇ ਕਿ ਮੋਦੀ ਜੀ ਤੋਂ ਬਾਅਦ ਜਿਹੜਾ ਪ੍ਰਧਾਨ ਮੰਤਰੀ ਉਹ ਕੌਣ ਬਣੂਗਾ।
ਹੂੰ
ਸੋ ਭੰਮ ਸਾਹਿਬ ਹਲਚਲ ਮਚ ਗਈ, ਜਿਸ ਦਾ ਜਵਾਬ ਫਿਰ ਗ੍ਰਹਿ ਮੰਤਰੀ ਨੂੰ ਸਟੇਟਮੈਂਟ ਜਾਰੀ ਕਰਕੇ ਉਸ ਦੀ ਕਲੈਰੀਫਿਕੇਸ਼ਨ ਦੇਣੀ ਪਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਜਪਾ ਦੇ ਸੰਵਿਧਾਨ ਦੇ ਵਿੱਚ ਕੋਈ ਅਜਿਹੀ ਚੀਜ਼ ਨਹੀਂ ਲਿਖੀ ਹੋਈ ਜਿਸ ਦੇ ਵਿੱਚ ਇਹ ਕਿਹਾ ਹੋਵੇ ਕਿ ਪਝੱਤਰ ਸਾਲ ਤੋਂ ਵੱਡਾ ਵਿਅਕਤੀ ਜਿਹੜਾ ਹੈ ਉਹ ਐਕਟਿਵ ਸਿਆਸਤ ਦੇ ਵਿੱਚ ਨਹੀਂ ਰਹਿ ਸਕਦਾ ਤੇ ਉਸ ਨੂੰ ਮਾਰਗਦਰਸ਼ਕ ਮੰਡਲ ਦੇ ਵਿੱਚ ਜਾਣਾ ਪਊਗਾ, ਮੋਦੀ ਜੀ ਹੀ ਪ੍ਰਧਾਨ ਮੰਤਰੀ ਰਹਿਣਗੇ।
ਹੂੰ ਹੂੰ ਹੂੰ
ਸੋ ਭੰਮ ਸਾਹਿਬ ਇਹ ਜਿਹੜਾ ਇੱਕ ਜਿਹੜਾ ਮਾਰਗਦਰਸ਼ਕ ਮੰਡਲ ਵਾਲਾ ਜਿਹੜਾ ਦੂਸਰਿਆਂ ਨੂੰ ਜਿਹੜਾ ਹੈ ਉਹ ਅਖਾੜੇ ਤੋਂ ਬਾਹਰ ਸੁੱਟਣ ਦੇ ਵਾਸਤੇ ਜਿਹੜਾ ਹਥਕੰਡਾ ਅਪਣਾਇਆ ਜਾਂਦਾ ਸੀ, ਉਸ ਨੂੰ ਐਕਸਪੋਜ਼ ਕਰਨ ਦਾ ਕੰਮ ਜਿਹੜਾ ਉਹ ਕੇਜਰੀਵਾਲ ਦੇ ਇੱਕੋ ਬਿਆਨ ਨੇ ਕਰ ਦਿੱਤਾ।
ਹੂੰ ਹੂੰ ਜੀ ਬਿਲਕੁਲ।
ਹੁਣ ਦੂਸਰਾ ਬਿਆਨ ਜਿਹੜਾ ਦੂਸਰੀ ਗੱਲ ਕੇਜਰੀਵਾਲ ਨੇ ਕਹੀ,
ਹੂੰ
ਜਿਹੜੀ ਬੜੀ ਚਲਾਕੀ ਭਰਿਆ ਜਿਹੜਾ ਬਿਆਨ ਉਹਨਾਂ ਨੇ ਦਿੱਤਾ, ਉਹਨਾਂ ਨੇ ਕਿਹਾ ਕਿ ਕਿ ਜੀ ਇਹਨਾਂ ਨੇ ਲਾਲ ਕ੍ਰਿਸ਼ਨ ਅਡਵਾਨੀ ਨੂੰ ਸਿਆਸਤ ਤੋਂ ਬਾਹਰ ਕਰ ਦਿੱਤਾ, ਮੁਰਲੀ ਮਨੋਹਰ ਜੋਸ਼ੀ ਨੂੰ ਸਿਆਸਤ ਤੋਂ ਬਾਹਰ ਕਰ ਦਿੱਤਾ, ਵੈਂਕਈਆ ਨਾਇਡੂ ਨੂੰ ਸਿਆਸਤ ਤੋਂ ਬਾਹਰ ਕਰ ਦਿੱਤਾ, ਇਹਨਾਂ ਨੇ ਵਸੁੰਧਰਾ ਰਾਜੇ ਨੂੰ ਸਿਆਸਤ ਤੋਂ ਬਾਹਰ ਕਰ ਦਿੱਤਾ, ਇਹਨਾਂ ਨੇ ਐਮਪੀ ਦੇ ਵਿੱਚ ਇਲੈਕਸ਼ਨ ਜਿੱਤਣ ਵਾਲੇ ਸ਼ਿਵਰਾਜ ਚੌਹਾਨ ਤੋਂ ਗੱਦੀ ਖੋਹ ਲਈ, ਛੱਤੀਸਗੜ੍ਹ ਦੇ ਵਿੱਚ ਰਮਨ ਸਿੰਘ ਨੂੰ ਸਿਆਸਤ ਤੋਂ ਬਾਹਰ ਕਰ ਦਿੱਤਾ ਤੇ ਸਪੀਕਰ ਬਣਾ ਦਿੱਤਾ।
ਹੂੰ ਹੂੰ
ਉਹ ਕਹਿੰਦੇ ਕਿ ਜੇ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਦੇ ਆ ਤਾਂ ਹੁਣ ਐਤਕੀ ਨੰਬਰ ਯੋਗੀ ਆਦਿੱਤਿਆਨਾਥ ਦਾ ਹੈ।
ਹੂੰ
ਵੀ ਪ੍ਰਧਾਨ ਮੰਤਰੀ ਬਣਨ ਦੇ ਦੋ ਮਹੀਨਿਆਂ ਦੇ ਵਿੱਚ ਹੀ ਮੋਦੀ ਬੁਲਡੋਜ਼ਰ ਬਾਬਾ ਨੂੰ, ਯੋਗੀ ਜੀ ਨੂੰ ਉਹ ਗੱਦੀਓਂ ਲਾਹ ਦੇਣਗੇ, ਚੀਫ ਮਿਨਿਸਟਰ ਦੀ ਚੀਫ ਮਿਨਿਸਟਰੀ ਜਿਹੜੀ ਉਹ ਯੋਗੀ ਦੇ ਹੱਥੋਂ ਜਾਊਗੀ।
ਹੂੰ ਹੂੰ
ਹੁਣ ਭੰਮ ਸਾਹਿਬ ਇਹ ਬਿਆਨ ਦੇਣ ਦਾ ਦੇਖੋ ਮਨੋਰਥ ਕੀ ਹੈ,
ਹੂੰ
ਇਹ ਬਿਆਨ ਦੇ ਨਾਲ ਆਪੋਜੀਸ਼ਨ ਕੀ ਅਚੀਵ ਕਰਨਾ ਚਾਹੁੰਦੀ ਹੈ ਕੇਜਰੀਵਾਲ। ਹੁਣ ਉਹਨਾਂ ਨੂੰ ਇਸ ਗੱਲ ਦੀ ਲੋਕਾਂ ਨੂੰ ਸਮਝ ਹੈ ਕਿ ਅੱਜ ਯੋਗੀ ਆਦਿੱਤਿਆਨਾਥ ਦੀ ਪਪੂਲੈਰਿਟੀ ਉੱਤਰ ਪ੍ਰਦੇਸ਼ ਦੇ ਵਿੱਚ ਨਰਿੰਦਰ ਮੋਦੀ ਦੀ ਪਪੂਲੈਰਿਟੀ ਦੇ ਨਾਲੋਂ ਕਿਤੇ ਜ਼ਿਆਦਾ ਹੈ, ਅੱਜ ਉੱਤਰ ਪ੍ਰਦੇਸ਼ ਦੇ ਵਿੱਚ ਯੋਗੀ ਆਦਿੱਤਿਆਨਾਥ ਸਭ ਤੋਂ ਵੱਡੇ ਲੀਡਰ ਨੇ, ਜਿਨ੍ਹਾਂ ਨੂੰ ਲੋਕ ਸਭ ਤੋਂ ਜ਼ਿਆਦਾ ਪਸੰਦ ਕਰ ਰਹੇ ਹੈ, ਬੁਲਡੋਜ਼ਰ ਬਾਬਾ ਉਹਨਾਂ ਨੂੰ ਕਹਿ ਰਹੇ ਹੈ, ਕਿਉਂਕਿ ਉਹਨਾਂ ਨੇ ਯੂਪੀ ਦੇ ਵਿੱਚ ਜਿਸ ਤਰ੍ਹਾਂ ਲਾਅ ਐਂਡ ਆਰਡਰ ਰਿਸਟੋਰ ਕੀਤਾ ਹੈ, ਉਹਨਾਂ ਦੇ ਤਰੀਕਿਆਂ ਦੀ ਚਲੋ ਆਲੋਚਨਾ ਹੋ ਸਕਦੀ ਹੈ, ਪਰ ਜੋ ਰਿਜ਼ਲਟ ਉਹਨਾਂ ਨੇ ਲੋਕਾਂ ਨੂੰ ਦਿੱਤੇ ਨੇ ਉਹ ਯੂਪੀ ਦੇ ਵਿੱਚ ਕੋਈ ਸੋਚ ਨਹੀਂ ਸੀ ਸਕਦਾ।
ਕਿਤੇ ਜ਼ਿਆਦਾ ਹੈ। ਹੂੰ ਹੂੰ ਹੂੰ
ਜਿਸ ਤਰ੍ਹਾਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰਦੇ ਸੀ,
ਹੂੰ
ਸੋ ਯੋਗੀ ਨੇ ਮਾਫੀਆ ਰਾਜ ਦਾ ਇਹੋ ਜਿਹਾ ਅੰਤ ਕੀਤਾ ਹੈ, ਕਰੜਾ ਇੱਕ ਰੁਖ ਅਪਣਾ ਕੇ, ਕਿ ਅੱਜ ਯੂਪੀ ਦੇ ਸਭ ਤੋਂ ਲੋਕਪ੍ਰਿਯ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਤੇ ਬੱਚੇ ਬੱਚੇ ਦੀ ਜ਼ੁਬਾਨ ਤੇ ਉਹਨਾਂ ਦਾ ਨਾਮ ਹੈ।
ਹੂੰ
ਹੋਰ ਵੀ ਕਈ ਉਹਨਾਂ ਨੇ ਕੰਮ ਜਿਹੜੇ ਆ ਯੂਪੀ ਦੇ ਵਿੱਚ ਵਿਕਾਸ ਕਾਰਜ ਕੀਤੇ ਆ ਸੋ ਜਿਸ ਦੇ ਕਾਰਨ ਅੱਜ ਯੂਪੀ ਦੇ ਵਿੱਚ ਯੋਗੀ ਜੀ ਦੀ ਜਿਹੜੀ ਪਪੂਲੈਰਿਟੀ ਹੈ ਉਹ ਮੋਦੀ ਸਾਹਿਬ ਦੇ ਨਾਲੋਂ ਜ਼ਿਆਦਾ ਹੈ।
ਜੀ। ਹੂੰ
ਹੁਣ ਇਸ ਬਿਆਨ ਦੇ ਰਾਹੀਂ ਉਹ ਯੂਪੀ ਦੇ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹੈ ਕਿ ਭਾਈ ਮੋਦੀ ਨੂੰ ਵੋਟਾਂ ਪਾ ਕੇ ਕਿਤੇ ਮੁੱਖ ਮੰਤਰੀ ਨਾ ਬਣਾ ਦਿਓ, ਜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਗਏ ਤਾਂ ਯੋਗੀ ਜੀ ਦੇ ਹੱਥੋਂ ਮੁੱਖ ਮੰਤਰੀ ਦੀ ਕੁਰਸੀ ਜਾਊਗੀ।
ਹੂੰ ਹੂੰ
ਕਿ ਲੋਕ ਜਿਹੜੇ ਯੋਗੀ ਨੂੰ ਪਿਆਰ ਕਰਨ ਵਾਲੇ ਐ ਉਹ ਡਰਦੇ ਮਾਰੇ ਭਾਜਪਾ ਨੂੰ ਵੋਟ ਨਾ ਪਾਉਣ, ਕਿ ਜੇ ਇਹ ਵੋਟ ਪਾ ਦਿੱਤੀ ਤਾਂ ਸਾਡੇ ਜਿਹੜੇ ਲੋਕਪ੍ਰਿਯ ਨੇਤਾ ਯੋਗੀ ਜੀ ਹੈ
ਹੂੰ ਇਹ ਚਲੇ ਜਾਣਗੇ, ਹੂੰ
ਇਹ ਚਲੇ ਜਾਣਗੇ। ਤੋ ਭੰਮ ਸਾਹਿਬ ਜੋ ਇੱਕ ਤਰ੍ਹਾਂ ਦੀ ਜਿਹੜੀ ਯੋਗੀ ਤੇ ਮੋਦੀ ਦੇ ਵਿੱਚ ਜਿਹੜੀ ਟਸਲ ਹੈ ਉਹ ਦਿਖੀ ਹੋਈ ਹੈ।
ਹੂੰ
ਪਹਿਲਾਂ ਵੀ ਇਹ ਖਬਰਾਂ ਆਈਆਂ ਸੀ ਕਿ ਕੇਂਦਰ ਸਰਕਾਰ ਜਿਹੜੀ ਆ ਯੋਗੀ ਆਦਿੱਤਿਆਨਾਥ ਨੂੰ ਕੁਰਸੀ ਤੋਂ ਲਾਹੁਣਾ ਚਾਹੁੰਦੀ ਹੈ ਕੋਵਿਡ ਦੇ ਵਿੱਚ।
ਸੋ ਇਹ ਇਸ ਤਰ੍ਹਾਂ ਦੀ ਜਿਹੜੇ ਦੋ ਹੀ ਬਿਆਨ ਭੰਮ ਸਾਹਿਬ ਉਹਨਾਂ ਨੇ ਆ ਕੇ ਦਿੱਤੇ ਹੈ ਬਾਹਰ, ਜਿਹੜੇ ਉਸ ਤੋਂ ਇਹ ਲੱਗਦਾ ਹੈ ਕਿ ਜਿਹੜੀ ਭਾਜਪਾ ਇਹ ਸੋਚਦੀ ਹੋਵੇਗੀ ਕਿ ਕੇਜਰੀਵਾਲ ਜੇਲ੍ਹ ਦੇ ਅੰਦਰ ਹੀ ਚੰਗੇ ਸੀ, ਸ਼ਾਇਦ ਇਸ ਵਾਸਤੇ ਹੀ ਉਹਨਾਂ ਨੂੰ ਜੇਲ੍ਹ ਯਾਤਰਾ ਕਰਾਈ ਜਾ ਰਹੀ ਸੀ ਕਿ ਕੇਂਦਰ ਸਰਕਾਰ ਇਹ ਜਾਣਦੀ ਹੈ ਵੀ ਚਾਹੇ ਇਸ ਵਿਅਕਤੀ ਦੇ ਕੋਲ ਸੀਟਾਂ ਤਾਂ ਥੋੜ੍ਹੀਆਂ ਹੀ ਹੋਣ, ਪਰ ਜਿਹੜਾ ਇਹਦੀ ਚਾਣਕਿਆ ਬੁੱਧੀ ਹੈ ਜਿਹੜੀ ਇਹਦੀ, ਉਹ ਭਾਜਪਾ ਦਾ ਨੁਕਸਾਨ ਕਰ ਸਕਦੀ ਹੈ।
ਹੂੰ ਹੂੰ ਹੂੰ
ਸੋ ਭੰਮ ਸਾਹਿਬ ਹੁਣ ਆ ਗਏ ਜੇਲ੍ਹ ਤੋਂ ਬਾਹਰ ਤੇ ਤਾਬੜਤੋੜ ਜਿਹੜਾ ਹੈ ਉਹ ਚੋਣ ਰੈਲੀਆਂ ਤੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ।
ਹੂੰ
ਮੈਨੂੰ ਲੱਗਦਾ ਵੀ ਦਿੱਲੀ ਦੇ ਵਿੱਚ ਉਹ ਜਿਹੜਾ ਚੋਣ ਪ੍ਰਚਾਰ ਕਰਨਗੇ ਤੇ ਬਾਅਦ ਦੇ ਵਿੱਚ ਪੰਜਾਬ ਵੀ ਜਾਣਗੇ।
ਹੂੰ
ਉਹ ਕਈ ਧਿਰਾਂ ਨੂੰ ਭੰਮ ਸਾਹਿਬ, ਚਲੋ ਭਾਜਪਾ ਨੂੰ ਤਾਂ ਨਿਰਾਸ਼ਾ ਹੋਣੀ ਹੈ ਉਹਨਾਂ ਦੇ ਬਾਹਰ ਆਉਣ ਤੋਂ, ਕਈ ਹੋਰ ਧਿਰਾਂ ਤੇ ਕਈ ਹੋਰ ਸਿਆਸਤਦਾਨ ਵੀ ਨੇ ਜਿਨ੍ਹਾਂ ਨੂੰ ਬੜੀ ਅੰਦਰ ਖਾਤੇ ਜਿਹੜੀ ਨਿਰਾਸ਼ਾ ਹੋ ਰਹੀ ਹੈ ਕੇਜਰੀਵਾਲ ਦੀ ਜ਼ਮਾਨਤ ਤੇ ਆਉਣ ਤੋਂ।
ਹੂੰ ਜੀ।
ਉਹਨਾਂ ਦੇ ਵਿੱਚ ਜਿਹੜੇ ਲੀਡਰਾਂ ਨੂੰ ਕ੍ਰੈਡਿਟ ਜਾਣਾ ਸੀ ਕਿ ਕੇਜਰੀਵਾਲ ਅੰਦਰ ਹੁੰਦੇ ਤੇ ਪੰਜਾਬ ਦੇ ਵਿੱਚ ਚੰਗਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਕਰਦੀ, ਤਾਂ ਕ੍ਰੈਡਿਟ ਉਹਨਾਂ ਲੀਡਰਾਂ ਨੂੰ ਜਾਣਾ ਸੀ ਜਿਹੜੇ ਬਾਹਰ ਪ੍ਰਚਾਰ ਕਰ ਰਹੇ ਨੇ।
ਹੂੰ ਹੂੰ
ਹੁਣ ਕੇਜਰੀਵਾਲ ਦੇ ਆਉਣ ਦੇ ਨਾਲ ਦੇਖੋ, ਉਹ ਇੱਕ ਡਿਸ਼ ਜਿਹੜੀ ਹੈ ਉਸ ਨੂੰ ਪਕਾਈ ਬੈਠਾ ਸੀ ਇੱਕ ਬੰਦਾ, ਖੀਰ ਬਣਾਈ ਬੈਠਾ ਸੀ, ਤੇ ਹੁਣ ਕੇਜਰੀਵਾਲ ਨੇ ਆ ਕੇ ਜਿਹੜਾ ਉਹਦੇ ਵਿੱਚ ਸੌਗੀ ਪਾ ਕੇ ਤੇ ਕਹਿ ਦੇਣਾ ਵੀ ਖੀਰ ਜਿਹੜੀ ਹੈ ਉਹ ਸਾਰੀ ਅਸੀਂ ਬਣਾਈ ਹੈ, ਤੇ ਕ੍ਰੈਡਿਟ ਜਿਹੜਾ ਹੈ ਉਹ ਕੇਜਰੀਵਾਲ ਨੂੰ ਚਲਿਆ ਜਾਣਾ।
ਹੂੰ ਹੂੰ
ਸੋ ਇਹ ਕਈ ਖਾਸ ਸਿਆਸੀ ਲੀਡਰਾਂ ਦੇ ਲਈ ਬੜਾ ਇੱਕ ਦਿਲ ਤੋੜ ਦੇਣ ਵਾਲੀ ਖਬਰ ਹੈ ਜਿਹੜਾ ਕੇਜਰੀਵਾਲ ਦਾ ਐਨ ਮੌਕੇ ਬਾਹਰ ਆ ਜਾਣਾ।
ਬਾਹਰ ਆ ਜਾਣਾ, ਬਿਲਕੁਲ ਜੀ।